today news ਵਿੱਚ ਤੁਹਾਡਾ ਸਵਾਗਤ ਹੈ। ਹੁਣ ਹਰ ਖਬਰ ਤੁਹਾਡੇ ਤੱਕ।
ਮੋਟਰਸਾਈਕਲ ਵਾਲਾ ਬਚ ਗਿਆ ਵੀਰੇ। ਹਾਂ ਜੀ ਹਾਂ, ਉਹ ਠੀਕ ਹੈ ਬਾਈ। ਹਾਂ
ਸਾਰੇ ਠੀਕ ਹੈ ਬੰਦੇ ਤਾਂ ਤਕਰੀਬਨ ਜ਼ਿਆਦਾ।
ਬਾਈ, ਇਹ ਮੂਹਰੇ ਜਮੇ ਇੱਕ ਫੁੱਟ ਦਾ ਫਰਕ ਸੀ, ਪਾਸ ਕਰਨ ਲੱਗਿਆ ਬੰਦਾ ਹੀ ਨਾਲ ਹੀ ਘੁਮਾਤਾ। ਹਾਂਜੀ, ਇਹ ਬਰਨਾਲੇ ਤੋਂ ਵੀਰੇ ਹੰਡਿਆਏ ਤੋਂ ਜਦੋਂ ਬਰਨਾਲੇ ਨੂੰ ਨਹੀਂ ਜਾਂਦੇ ਕਚਹਿਰੀ ਵੱਲ ਨੂੰ ਪੁਲ ਨਹੀਂ ਬਣਿਆ ਮੋਗੇ ਵਾਲਾ, ਉਹਦੇ ਥੱਲੇ ਆ।
ਮੋਗਾ ਬਾਈਪਾਸ
ਹਾਂਜੀ ਹਾਂਜੀ।